ਰੂਟ ਆਊਟਾ ਦੀ ਗੱਡੀ ਆ 365 ਲੀਟਰ ਇਹਦੀ ਕੰਪਨੀ ਕਹਿੰਦੀ ਆ 35 ਲੀਟਰ ਚਲਦਾ 15 ਲੀਟਰ ਫਰਦੋ ਪਾਇੰਦਾ ਪ੍ਰਾਕ੍ਰਿਤੀ ਦੀ ਆ ਮੇਰੇ ਜੇਬ ਚ ਪਈ ਆ ਫੜੀ ਤੈਨੂੰ ਕੋ 92 ਲੀਟਰ ਤੇਲ ਪਾਵਾ ਫਿਰ ਪੰਪ ਵਾਲਾ ਇਹ ਦੇਖੋ ਇਹ ਮਾਲਕ ਨੂੰ ਕਹਿ ਰਹੇ ਕਹਿ ਰਹੇ ਨੇ ਅੱਗੇ ਤੇ ਕਹਿੰਦਾ ਅਸੀਂ ਤਾਂ ਜ਼ੀਰੋ ਚੈੱਕ ਰਹੀ ਆ ਕਹਿੰਦੇ 392 ਪੂਗਾ ਕਹਿੰਦੇ ਕੋਈ ਨਹੀਂ ਮੇਰੇ ਪਾ ਬੰਦ ਕਰ ਰਿਹਾ ਪਹਿਲਾਂ ਵੀ ਆ ਜਾ ਵੀਰੇ ਖੜ ਜਾ ਕੱਢ ਜਾ ਯਾਤ ਮੋਲ ਮੋਤ ਕਰ ਉਹ ਉਹ ਤਾੜੀ ਬੰਦਾ ਕਿਹੜਾ ਬੰਦਾ ਉਹ ਤੂੰ ਧੀ ਮਾਰੇਗਾ ਆਪਣੇ ਘਰੋਂ ਦੇ ਹਾਂ ਗੱਡੀ ਬੁਲਾਉਂਦੇ चलो चल चलो या चे चलो ਹਾਂ ਜੀ ਬਹੁਤ ਵਧੀਆ ਯਾਰ ਸਾਡੇ ਬੰਦੇ ਸਾਨੂੰ ਹੀ ਆ ਕੇ ਕਹਿਣ ਲੱਗੇ ਚੋਰਾਂ ਯਾਰ ਹਾਂ ਚੋਰ ਹੈ ਗਈ ਹੈ ਨਾ ਚੋਰ ਹੈ ਸਾਲੇ ਸਿਸਟਮ ਬੋਲਦੇ ਨੇ ਗੱਡੀਆਂ ਇਲੈਕਟ੍ਰੋਨਿਕ ਗੱਡੀਆਂ ਨੇ ਕਿੱਜਾ ਮਾਰਦੇ ਆਂ ਤੇ ਸਿਸਟਮ ਬੋਲਦੇ ਫਿਰ ਸਿਸਟਮ ਦਿਖਾ ਦਿਓ ਤੇ ਸਾਡੇ ਨਾ ਪਿਆ ਅਸੀਂ ਕਹਿ ਰਹੇ ਹਾਂ ਚੋਰੀ ਕਰੀ ਹੈ ਗੱਲ ਹੀ ਕਿਤਾਬ ਤੇ ਮੈਂ ਵੀ ਕਹਿ ਰਿਹਾ ਚਲੋ ਤੁਸੀਂ ਨਾ ਮੰਨੋ

ਮੈਂ ਯੂਰੇ ਤੇਲ ਪਾਉਣਾ ਸੀ ਇਹ ਅੰਕੁਰ ਪੰਪਾ ਸਰਹੰਦ ਰੋਡ ਤੇ ਡੀਮਾਰਟ ਦੇ ਨਾਲ ਜੀ ਤੇ ਮੈਂ ਤੇਲ ਪਾਉਣ ਆਇਆ ਔਰੇ ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾ ਤਿਆ ਮੇਰੀ ਗੱਡੀ 'ਚ ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ 15 ਲੀਟਰ ਫालतू ਪੈ ਜਾਏਗਾ ਜੀ ਪਲਾਸਟਿਕ ਦੀ ਹੋਣ ਕਰਕੇ ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ ਇਹ ਕਹਿੰਦੇ ਕੱਢ ਕੇ ਤੇਲ ਚੈੱਕ ਕਰ ਲੈ ਆਪਣਾ ਮੈਂ ਕਹਾ ਜੀ ਕੋਈ ਗੱਲ ਨਹੀਂ ਕੱਢ ਲੋ ਇਹਨਾਂ ਨੇ ਤੇਲ ਕੱਢਿਆ ਵੀ ਆ ਕੱਢ ਕੇ 398 ਲੀਟਰ ਤੇਲ ਨਿਕਲਿਆ ਇਹ ਕਹਿੰਦੇ ਵੀ ਸਾਡਾ 392 ਪੂਰਾ ਹੋ ਗਿਆ ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ ਮੈਂ ਕਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ ਸਾਡਾ ਤੇਲ ਪੂਰਾ ਹੋਗਾ ਬਾਕੀ ਤੇਰੀ ਗੱਡੀ ਚ ਕਿੰਨਾ ਸੀਗਾ ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀਗੀ ਗੱਡੀ ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ ਕਿਹੜੀ ਗੱਡੀ ਹੈ ਟਾਟਾ ਦਾ ਘੋੜਾ ਜੀ 5530 ਠੀਕ ਨਾ ਜੀ ਇਹ ਕਨਫਰਮ ਹੈ ਵੀ 30 40 ਲੀਟਰ ਜਰਰ ਹਾਂਜੀ ਹਾਂਜੀ 30 40 ਲੀਟਰ ਜਰਰ ਦੇ ਵਿੱਚ ਰੱਖ ਦਈਏ ਸੈਲਫ ਸੈਲਫ ਕਿੰਨੇ ਚੀ ਦੀ ਵੱਜ ਸਕਦੀ ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ ਘੱਟੋ ਘੱਟ ਕਿੰਨਾ ਤੇਲ ਹੋਣਾ ਚਾਹੀਦਾ ਘੱਟੋ ਘੱਟ 4 ਉਂਗਲ ਤੇਲ ਹੋਣਾ ਚਾਹੀਦਾ 30 ਕਿ ਲੀਟਰ 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ ਤੇ ਬਿੱਟੀ ਕਰਦੂ ਥੋੜਾ ਮੋਬਾਈਲ ਵੀ ਹੋਇਆ ਕਿ ਅਸੀਂ ਉਹ ਵੀ ਮਾਮਲਾ ਉਹ ਜੀ ਮੈਂ ਵੀਡੀਓ ਬਣਾਉਣ ਲੱਗਾ ਸੀਗਾ ਪੰਪ ਦੀ ਵੀ ਆਹ ਪੰਪ ਆ ਇੱਥੇ ਇੰਨੇ ਦਾ ਤੇਲ ਪਿਆ ਮੇਰੀ ਗੱਡੀ 'ਚ ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤੇ ਇਹਨਾਂ ਦਾ ਮਾਲਕ ਮੇਰਾ ਫੋਨ ਖੋਣ ਲੱਗ ਗਿਆ ਸੀਗਾ ਜੀ ਖੋਹ ਲਿਆ ਸੀਗਾ ਤੇ ਤੋਂ ਬਾਅਦ ਚ ਵਾਪਸ ਲੈ ਲਿਆ ਪਰ ਖੋਲੇ ਸੀ ਇੱਕ ਵਾਰੀ ਉਹਨੂੰ ਵੀਡੀਓ ਦੇ ਵਿੱਚ ਸਾਫ ਸਾਫ ਹਾਂਜੀ ਹਾਂਜੀ ਸਾਫ ਸਾਫ ਐਨ ਪਤਾ ਲੱਗ ਰਿਹਾ ਜੀ ਅੱਛਾ ਕਿ ਥੋੜਾ ਜਿਹਾ ਮੋਬਾਈਲ ਖੋਦਾ ਹੈ ਹਾਂਜੀ ਹਾਂਜੀ ਵਿੱਚ ਕੀ ਨਾਮ ਹੈ ਜੀ ਮੇਰਾ ਦੀਪਕ ਮਿੱਤਲ ਹੈ ਜੀ ਨਾਮ ਮੇਰਾ ਅੱਛਾ ਕੀ ਮਾਮਲਾ ਹੈ ਜੀ ਤੇ ਪੈਟਰੋਲ ਪੰਪ ਤੇ ਟਿਪਰਾਂ 'ਸਵਾਰ ਆਪਣੇ ਟਿਪਰ ਚਾਲਕ ਪਹੁੰਚੇ ਸੀ ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ ਕੀ ਕਹੋਗੇ ਦੋਸ਼ ਲਗਾਇਆ ਜੀ ਬਿਲਕੁਲ ਦਲਤਾ ਜੀ ਇਹਨਾਂ ਦਾ ਠੀਕ ਹੈ ਨਾ ਇਹਨਾਂ ਨੇ ਤੇਲ ਪੁਆਇਆ ਜੀ ਪਹਿਲਾਂ ਤਾਂ ਇਹਨਾਂ ਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ ਆਪਾਂ ਨੇ ਸਾਡੀ ਮਸ਼ੀਨ 'ਚ ਤੇਲ ਪਾਇਆ 392 ਲੀਟਰ ਜੀ ਇਹਦਾ 65 ਲੀਟਰ ਦੇ ਮੈਂ ਤਾਂ ਕੋਈ ਗੱਲ ਨਹੀਂ ਜੇ ਤੈਨੂੰ ਬਹਿਮ ਚਾਹੇ ਮੇਰਾ ਬਹਿਮਾਨਾ ਚੈੱਕ ਕਰ ਜੋ ਮਰਜ਼ੀ ਚੈੱਕ ਕਰ ਦੂ ਪੰਪ ਦੇ ਉੱਪਰ ਚਾਹੇ ਟੀਮ ਬਲਾ ਲਾ ਜੋ ਵੀ ਪੰਪ ਮੱਲੇ ਮੈਂ ਉਹਦੇ ਲਈ ਆਪਣੀ ਹੁੰਦੀ ਹੈ ਜੀ ਮਿੰਤੀ ਵਾਲੀ ਚੈਮਰਾ ਸੇਲ ਦਾ ਸਰ ਜੋ ਮਰਜ਼ੀ ਬੁਲਾਓ ਜੇ ਅਸੀਂ ਤੇਲ ਕੱਢਿਆ ਜੀ 400 ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10 15 ਲੀਟਰ ਤੇਲ ਵਿੱਚ ਪ ਬਾਈ ਜੀ ਉਹਨਾਂ ਦਾ ਕਹਿਣਾ ਤੁਸੀਂ ਫੋਨ ਵੀ ਕੋਇਆ ਫਿਰ ਫੋਨ ਕਿਉਂ ਥੋਇਆ ਬਾਈ ਜੀ ਫੋਨ ਤਾਂ ਕਿਹਾ ਹੋਇਆ ਕਿਸੇ ਜੋ ਤੇਲ ਪੈਂਦਾ ਲਵੇ ਠੀਕ ਹੈ ਨਾ ਉਹ ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ ਇਹ ਪੈਸੋ ਵੱਲੋਂ ਪਰミਸ਼ਨਾਂ ਹੁੰਦੀਆਂ ਨੇ ਜੀ ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇ ਕਿ ਫੋਨ ਦੀਆਂ ਜੀ ਟਾਵਰ ਕਰਕੇ ਉਹਦੇ ਨਾਲ ਅੱਗ ਲੱਗਣ ਦਾ ਡਰ ਰਹਿੰਦੇ ਪੰਪ ਦੇ ਉੱਪਰ ਤਾਂ ਫੋਨ ਹੋਇਆ ਗਿਆ ਜੀ ਦੇਵਾ